ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ ਸੰਤੋਖ ਸਿੰਘ ਗਿੱਲ ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਬੁੱਢੇ ਨਾਲੇ ਤੋਂ ਜਿਹਦੇ ਗੰਦਗੀ ਨੇ ਬਹੁਤ ਸਾਰੇ ਲੋਕਾਂ ਨੂੰ ਬਿਮਾਰ ਕੀਤਾ, ਕੈਂਸਰ ਦਿੱਤੀ ਹੈ, ਉਹਦੇ ਖਿਲਾਫ ਇੱਕ ਅੰਦੋਲਨ ਜਿਹੜਾ ਸ਼ੁਰੂ ਹੋਇਆ। ਉਸ ਅੰਦੋਲਨਕਾਰੀਆਂ ਨੇ ਅੱਜ ਉਹਦਾ ਪਾਣੀ ਰੋਕਣ ਦਾ ਯਤਨ ਕੀਤਾ, ਪਰ ਉਹ ਆਪਣੇ ਮਿੱਥੇ ਹੋਏ ਨਿਸ਼ਾਨੇ ਤੇ ਪਹੁੰਚਦੇ ਉਹ ਤੋਂ ਪਹਿਲਾਂ ਉਹਨਾਂ ਨੂੰ ਪੁਲਿਸ ਨੇ ਰੋਕ ਲਿਆ। ਉੱਥੇ ਲਾਠੀਚਾਰਜ ਵੀ ਹੋਇਆ, ਗ੍ਰਿਫਤਾਰੀਆਂ ਵੀ ਹੋਈਆਂ। ਤੇ ਗਿੱਲ ਸਾਹਿਬ ਤੋਂ ਜਾਣਦੇ ਹਾਂ ਕਿ ਸਾਰਾ ਮਸਲਾ ਹੈ ਕੀ ਹੈ। ਗਿੱਲ ਸਾਹਿਬ, ਇਹਦੇ ਬਾਰੇ ਸਾਡੇ ਦਰਸ਼ਕਾਂ ਨਾਲ ਆਪਣੇ ਵਿਚਾਰ ਸਾਂਝੇ ਕਰੋ।
ਸਭ ਤੋਂ ਪਹਿਲਾਂ ਤਾਂ Nawan Punjab ਚੈਨਲ ਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੰਮੂ ਜੀ, ਜਿਵੇਂ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਇਹ ਚਰਚਾ ਚੱਲਦੀ ਆ ਰਹੀ ਸੀ ਔਰ ਅੱਜ ਦੇ ਪ੍ਰੋਗਰਾਮ ਬਾਰੇ ਸੋਸ਼ਲ ਮੀਡੀਆ ਤੇ, ਅਖਬਾਰਾਂ 'ਚ ਜਾਂ ਹੋਰ ਸਾਧਨਾਂ ਰਾਹੀਂ ਇਹਦਾ ਪ੍ਰਚਾਰ ਵੀ ਬਹੁਤ ਹੋਇਆ ਸੀਗਾ, ਤੇ ਕਾਲੇ ਪਾਣੀਆਂ ਦੇ ਖਿਲਾਫ ਜਿਹੜਾ ਮੋਰਚਾ, ਉਹਦੇ 'ਚ ਜਿੱਥੇ ਕਈ ਨਿੱਜੀ ਤੌਰ ਤੇ ਜਿਹੜੇ ਲੋਕ ਨੇ, ਜਿਵੇਂ lakha sidhana ਹੋਇਆ, ਅਮਿਤੋਜ ਮਾਨ ਹੋਏ, ਜਾਂ ਹੋਰ ਇਸ ਤਰ੍ਹਾਂ ਕਈ, ਈਵਨ ਜਿਹੜੇ ਲੋਕ ਸਭਾ ਮੈਂਬਰ ਅੰਮ੍ਰਿਤਪਾਲ ਸਿੰਘ ਨੇ, ਉਹਨਾਂ ਦੇ ਪਿਤਾ ਜੀ, ਉਹਨਾਂ ਤੋਂ ਇਲਾਵਾ ਹੋਰ ਵੀ ਨਿਹੰਗ ਸਿੰਘ ਜਥੇਬੰਦੀਆਂ, ਕਈ ਜਿਹੜੀਆਂ ਛੋਟੀਆਂ-ਛੋਟੀਆਂ NGO type ਜਥੇਬੰਦੀਆਂ ਨੇ, ਉਹ ਸਾਰੇ ਰਲ ਕੇ ਅੱਜ ਦੀ ਇਸ ਮੋਰਚੇ ਦੇ ਵਿੱਚ ਸ਼ਾਮਲ ਹੋਣ ਲਈ ਆਏ ਨੇ। ਕਿਹਾ ਗਿਆ ਸੀ ਭਈ ਰਾਜਸਥਾਨ ਤੋਂ ਵੀ ਕੁਝ ਬੱਸਾਂ ਜਿਹੜੀਆਂ ਨੇ ਉਹ ਆਉਣਗੀਆਂ। ਉਹ ਸਿਰੇ ਤੱਕ ਤਾਂ ਨਹੀਂ ਪਹੁੰਚ ਸਕੀਆਂ, ਲੇਕਿਨ ਪ੍ਰਬੰਧਕਾਂ ਨੇ ਦਾਅਵਾ ਇਹ ਜ਼ਰੂਰ ਕੀਤਾ, ਕਿਉਂਕਿ ਅਮਿਤੋਜ ਮਾਨ ਮੈਂ ਹੁਣੇ 5 ਮਿੰਟ ਪਹਿਲਾਂ ਸੁਣ ਰਿਹਾ ਸੀ, ਤਾਂ ਉਹ ਕਹਿ ਰਹੇ ਸੀ ਵੀ 60 ਦੇ ਕਰੀਬ ਬੱਸਾਂ ਜਿਹੜੀਆਂ ਨੇ ਉਹ ਰਾਜਸਥਾਨ ਤੋਂ ਚੱਲੀਆਂ ਨੇ, ਪਰ ਉਹਨਾਂ ਨੂੰ ਰਸਤੇ 'ਚ ਡੱਕ ਦਿੱਤਾ ਗਿਆ, ਉਹ ਪਹੁੰਚਣ ਨਹੀਂ ਦਿੱਤਾ ਗਿਆ। ਤਿੰਨ ਥਾਵਾਂ ਮਿੱਥੀਆਂ ਗਈਆਂ ਸੀ ਲੁਧਿਆਣਾ ਸ਼ਹਿਰ ਦੇ ਨੇੜੇ, ਅਲੱਗ-ਅਲੱਗ ਥਾਵਾਂ ਤੇ, ਤਾਜਪੁਰ ਤੇ ਗੌਸਪੁਰ ਤੇ ਇੱਕ ਹੋਰ, ਤਿੰਨ ਜਗ੍ਹਾ ਦੇ ਉੱਤੇ ਇਹ ਇਹਨਾਂ ਨੇ ਬੰਨ ਮਾਰਨ ਦਾ ਐਲਾਨ ਕੀਤਾ ਸੀ। ਤੇ ਪਰ ਇਹਨਾਂ ਨੂੰ ਜਿਹੜਾ ਮੁੱਖ ਤੌਰ ਤੇ ਰੁਕਾਵਟ ਜਿਹੜੀ ਸਭ ਤੋਂ ਪਹਿਲੀ ਖੜੀ ਕੀਤੀ ਗਈ ਸੀ, ਉਹ ਸੀ ਲੁਧਿਆਣਾ ਫਿਰੋਜ਼ਪੁਰ ਕੌਮੀ ਮਾਰਗ ਆ ਜਿਹੜਾ, ਉਹਦੇ ਉੱਤੇ ਨਹਿਰ ਦੇ ਨੇੜੇ ਜਿਹੜਾ ਮਿਲਕ ਪਲਾਂਟ ਆ, ਉੱਥੇ ਉਹਨਾਂ ਨੂੰ ਡੱਕ ਲਿਆ ਗਿਆ ਸੀ।
ਹਾਂਜੀ,
ਸ਼ੁਰੂ ਸਵੇਰ ਤੋਂ ਇਕੱਠ ਕਾਫੀ ਜ਼ਿਆਦਾ ਸੀ, ਸ਼ਹਿਰ ਦੇ ਵਿੱਚ ਤਕਰੀਬਨ ਜਾਮ ਵਰਗੀ ਸਥਿਤੀ ਬਣੀ ਹੋਈ ਸੀਗੀ। ਤੇ ਦੂਜੇ ਪਾਸੇ ਜੰਮੂ ਜੀ, ਜਿਹੜੀ ਫਿਕਰਮੰਦੀ ਵਾਲੀ ਗੱਲ ਹੈ ਪੰਜਾਬ 'ਚ, ਉਹ ਇਹ ਹੈ ਭਈ ਦੇਖੋ, ਵੱਖ-ਵੱਖ ਜਥੇਬੰਦੀਆਂ ਆਪਣੀਆਂ ਮੰਗਾਂ ਲਈ ਧਰਨੇ ਮੁਜ਼ਾਹਰੇ ਕਰਦੀਆਂ ਨੇ, ਮੋਰਚੇ ਲਾਉਂਦੀਆਂ ਨੇ,
ਹਾਂਜੀ,
ਕਈ ਵਾਰੀ ਉਹਦੇ 'ਚ ਕੋਈ ਥੋੜੀ ਬਹੁਤੀ ਹਿੰਸਾ ਵੀ ਹੋ ਜਾਂਦੀ ਆ, ਲੇਕਿਨ ਜਿਹੜੀ ਆ ਟਕਰਾਅ ਵਾਲੀ ਸਥਿਤੀ ਆ, ਇਹ ਆਮ ਤੌਰ ਤੇ ਨਹੀਂ ਹੁੰਦੀ। ਪਰ ਇਸ ਮਾਮਲੇ ਦੇ ਵਿੱਚ ਜਿਹੜੀਆਂ ਡਾਈਂਗ ਮਿੱਲਾਂ ਨੇ, ਉਹਨਾਂ ਦੇ ਮਾਲਕਾਂ ਵੱਲੋਂ, ਜਿਹੜੇ ਕਾਲੇ ਪਾਣੀਆਂ ਵਿਰੁੱਧ ਮੋਰਚੇ ਦੇ ਆਗੂ ਨੇ, ਉਹਨਾਂ ਨੇ ਤਾਂ ਸਿੱਧਾ ਦੋਸ਼ ਲਾਇਆ ਭਈ ਇਹ ਸਰਕਾਰ ਦੀ ਸ਼ਹਿ ਤੇ ਹੋਇਆ ਸਾਰਾ।
ਹਾਂਜੀ। ਅੱਛਾ।
ਸਰਕਾਰ ਖੁਦ ਜਿਹੜੇ ਪ੍ਰਵਾਸੀ ਮਜ਼ਦੂਰ ਨੇ, ਪ੍ਰਵਾਸੀ ਮਜ਼ਦੂਰਾਂ ਨੂੰ ਇਕੱਠਿਆਂ ਕਰਕੇ ਜਲੰਧਰ ਜਿਹੜਾ ਜਲੰਧਰ ਵਾਲੀ ਉਹ ਰੋਡ ਆ ਜਿਹੜੀ ਦਿੱਲੀ ਤੋਂ ਜਲੰਧਰ ਨੂੰ ਜਾਂਦੇ ਆ ਹਾਈਵੇ, ਉਸ ਹਾਈਵੇ ਦੇ ਉੱਤੇ ਉਹਨਾਂ ਲਈ ਲੰਗਰ ਪਾਣੀ ਦੇ ਇੰਤਜ਼ਾਮ ਕੀਤੇ ਗਏ ਨੇ, ਉਹਨਾਂ ਦੇ ਠਹਿਰਨ ਦੇ ਇੰਤਜ਼ਾਮ ਕੀਤੇ ਗਏ ਨੇ।
ਹਾਂਜੀ ਹਾਂਜੀ ਹਾਂਜੀ।
ਉੱਥੇ ਉਹ ਵੀ ਆਪਣਾ ਮੋਰਚਾ ਲਾ ਕੇ ਬੈਠੇ ਨੇ ਤੇ ਉਹਨਾਂ ਦੇ ਦੁਆਲੇ ਪੁਲਿਸ ਤਾਂ ਲੱਗੀ ਹੋਈ ਆ, ਇਹ ਨਹੀਂ ਵੀ ਉੱਥੇ ਨਹੀਂ ਲਾਈ, ਪੁਲਿਸ ਉੱਥੇ ਵੀ ਲੱਗੀ ਹੋਈ ਆ, ਪਰ ਉਹਨਾਂ ਲਈ ਇੰਤਜ਼ਾਮ ਚੰਗੇ ਨੇ, ਇਹ ਦੋਸ਼ ਕਾਲੇ ਪਾਣੀਆਂ ਵਿਰੁੱਧ ਮੋਰਚੇ ਦੇ ਆਗੂਆਂ ਨੇ ਲਾਇਆ। ਤੇ ਇਹ ਗੱਲ ਵੈਸੇ ਹੀ ਮਾੜੀ ਆ, ਜੇ ਸਰਕਾਰ ਵੱਲੋਂ ਕੀਤੀ ਗਈ ਆ ਤਾਂ ਇਹ ਉਦੋਂ ਵੀ ਮਾੜੀ ਆ। ਤਾਂ ਇਹ ਪੰਜਾਬ ਦੇ ਵਿੱਚ ਜਿਹੜਾ ਅਮਨ ਕਾਨੂੰਨ ਹੈ, ਉਹਨੂੰ ਇੱਕ ਕਿਸਮ ਦਾ ਲਾਂਬੂ ਲਾਉਣ ਦੇ ਜਿਹੜੇ ਯਤਨ ਹੋ ਰਹੇ ਨੇ, ਇਹ ਉਹਦਾ ਹਿੱਸਾ ਜਾਪਦਾ। ਤੇ ਇੱਥੇ ਸਵੇਰ ਤੋਂ ਹੀ
ਕਿਤੇ ਇਹ ਪੰਜਾਬ, ਇਹ ਗਿੱਲ ਜੀ, ਗਿੱਲ ਸਾਹਿਬ, ਇਹ ਕਿਤੇ ਇਹ ਤਾਂ ਨਹੀਂ ਹੋ ਜਾਏਗਾ ਪੰਜਾਬੀ ਵਰਸਸ ਪ੍ਰਵਾਸੀ ਹੋ ਜਾਏ ਕਿਤੇ?
ਬਿਲਕੁਲ ਇਹ ਕਰਨ ਦਾ ਯਤਨ ਕੀਤਾ ਜਾ ਰਿਹਾ। ਔਰ ਜਦੋਂ ਦੇਖਾਂਗੇ ਤਾਂ ਫਿਰ ਤੁਹਾਨੂੰ ਪਤਾ ਹੀ ਆ ਵੀ ਜਦੋਂ ਇਹੋ ਜਿਹੀ ਗੱਲ ਵਾਪਰ ਜਾਂਦੀ ਆ ਤਾਂ ਫਿਰ ਉਹਦੇ ਜਿਹੜੇ ਰਿਐਕਸ਼ਨ ਵਜੋਂ ਦੂਜੇ ਪਾਸਿਓਂ ਵੀ ਇਹੋ ਜਿਹੀਆਂ ਆਵਾਜ਼ਾਂ ਉੱਠਣੀਆਂ ਸ਼ੁਰੂ ਹੋ ਜਾਂਦੀਆਂ ਨੇ। ਮੈਂ ਤਕਰੀਬਨ ਅੱਧਾ ਘੰਟਾ ਲਗਾਤਾਰ ਅਮਿਤੋਜ ਮਾਨ ਦਾ ਭਾਸ਼ਣ ਸੁਣਿਆ।
ਬਿਲਕੁਲ।
ਉਹਨਾਂ ਨੇ ਵੀ ਫਿਰ ਜਿਹੜੀ ਆ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ, ਉਹਨਾਂ ਦੇ ਖਿਲਾਫ ਕਾਨੂੰਨ ਬਣਾਉਣ ਤੱਕ ਦੀ ਮੰਗ ਕਰਤੀ ਆ। ਉਹਨਾਂ ਦੇ ਰਾਸ਼ਨ ਕਾਰਡ, ਉਹਨਾਂ ਦੇ ਵੋਟਰ ਕਾਰਡ, ਉਹਨਾਂ ਦੇ ਆਧਾਰ ਕਾਰਡ ਪੰਜਾਬ 'ਚ ਬਣਾਉਣ ਵਾਲਿਆਂ ਦਾ ਬਾਈਕਾਟ ਕਰਨ ਤੱਕ ਦਾ ਸੱਦਾ ਜਿਹੜਾ ਉਹ ਦਿੱਤਾ ਗਿਆ ਉਹਨਾਂ ਵੱਲੋਂ। ਉਹਨਾਂ ਨੇ ਕਿਹਾ ਵੀ ਇਹ ਪੰਜਾਬ ਦੀ ਡੈਮੋਗ੍ਰਾਫੀ ਚੇਂਜ ਕਰਨਾ ਚਾਹੁੰਦੇ ਨੇ, ਇਹ ਸਰਕਾਰ ਦੀ ਜਾਂ ਏਜੰਸੀਆਂ ਦੀ ਇੱਕ ਚਾਲ ਹੈ। ਉਹਨਾਂ ਨੇ ਇਹਨੂੰ ਇਸ ਪੱਖ ਤੋਂ ਲਿਆ। ਲੇਕਿਨ ਲੱਖੇ ਨੂੰ ਸਵੇਰੇ ਹੀ ਜਦੋਂ ਉਹ ਆਏ ਨੇ ਤੇ ਉਹਨਾਂ ਨੂੰ ਥੋੜੇ ਸਮੇਂ ਬਾਅਦ ਹੀ ਜਦੋਂ ਪਹਿਲਾ ਬੈਰੀਕੇਡ ਤੋੜਨ ਦਾ ਮੁੱਦਾ ਖੜਾ ਹੋਇਆ ਤਾਂ ਉਹਨਾਂ ਨੂੰ ਉਸੇ ਵੇਲੇ ਗ੍ਰਿਫਤਾਰ ਕਰ ਲਿਆ ਗਿਆ। ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਪਿਤਾ ਜੀ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਹੋਰ ਵੀ ਪੁਲਿਸ ਭਾਵੇਂ ਦਾਅਵਾ ਕਰਦੀ ਆ ਵੀ ਅਸੀਂ ਤਾਂ ਗਿਣਤੀ ਦੇ ਦੋ ਚਾਰ ਬੰਦੇ ਜਿਹੜੇ ਨੇ ਉਹਨਾਂ ਨੂੰ, ਇਹ ਵੀ ਨਹੀਂ, ਉਹ ਗ੍ਰਿਫਤਾਰ ਦਾ ਤਾਂ ਸ਼ਬਦ ਹੀ ਨਹੀਂ ਵਰਤਦੇ ਹੈ। ਉਹਨਾਂ ਨੇ ਤਾਂ ਕਿਹਾ ਵੀ ਉਹਨਾਂ ਨੂੰ ਅਸੀਂ ਹਿਰਾਸਤ 'ਚ ਲਿਆ ਸੀ ਤੇ ਉਹ ਛੱਡ ਦਿੱਤੇ ਨੇ, ਜਦ ਕਿ ਛੱਡੇ ਨਹੀਂ ਹੈ, ਸਾਨੂੰ ਵੀ ਪਤਾ।
ਹਿਰਾਸਤ ਚ ਲਿਆ।
ਕੁਝ ਪੁਲਿਸ ਅਧਿਕਾਰੀਆਂ ਨੇ ਕਿਹਾ ਵੀ ਨਹੀਂ, ਉਹ ਸਾਡੀ ਹਿਰਾਸਤ 'ਚ ਨਹੀਂ ਹੈਗੇ।
ਜਦਕਿ ਮੋਰਚੇ ਦੇ ਆਗੂ ਇਹ ਦਾਅਵਾ ਕਰਦੇ ਨੇ ਵੀ ਉਹਨਾਂ ਦੀਆਂ ਗ੍ਰਿਫਤਾਰੀਆਂ ਹੋਈਆਂ ਨੇ ਤੇ ਉਹਨਾਂ ਦੀ ਗਿਣਤੀ ਦਰਜਨਾਂ ਦੇ ਵਿੱਚ ਹੈ। ਉਹ ਤਾਂ ਬਲਕਿ ਸੈਂਕੜਿਆਂ ਤੱਕ ਕਹਿੰਦੇ ਨੇ ਵੀ ਸੈਂਕੜੇ ਲੋਕ ਸਾਡੇ ਗ੍ਰਿਫਤਾਰ ਕੀਤੇ ਨੇ। ਚਲੋ ਮੈਂ ਇਹ ਕਹਿ ਸਕਦਾ ਵਾਂ ਵੀ ਕੁਝ ਦਰਜਨ ਲੋਕ ਜ਼ਰੂਰ ਹਿਰਾਸਤ 'ਚ ਪੁਲਿਸ ਨੇ ਲਏ ਹੋਏ ਨੇ। ਤੇ ਪਹਿਲਾ ਜਿਹੜਾ ਬੈਰੀਕੇਡ ਸੀ ਉਹ ਤੋੜ ਦਿੱਤਾ ਗਿਆ। ਉਸ ਤੋਂ ਬਾਅਦ ਅਗਲੇ ਬੈਰੀਕੇਡ ਦੇ ਉੱਤੇ ਜਾ ਕੇ ਫਿਰ ਪੁਲਿਸ ਅਧਿਕਾਰੀਆਂ ਨੇ ਅਮਿਤੋਜ ਮਾਨ ਹੋਣਾਂ ਨਾਲ ਤੇ ਦੂਜੇ ਆਗੂਆਂ ਨਾਲ ਸੰਪਰਕ ਬਣਾਇਆ ਤੇ ਫਿਰ ਉਹਨਾਂ ਦੇ ਹੱਥ 'ਚ ਮਾਈਕ ਦਿੱਤਾ। ਫਿਰ ਉਹਨਾਂ ਨੇ ਸਪੀਕਰ ਫੜ ਕੇ ਉੱਥੇ ਸੰਬੋਧਨ ਕਰਦਿਆਂ ਕਿਹਾ ਵੀ ਅਸੀਂ ਤਾਜਪੁਰ ਵਾਲੇ ਜਿਹੜੇ ਉਹ ਤਿੰਨ ਅਸੀਂ ਮਿੱਥੇ ਹੋਏ ਨੇ ਟਿਕਾਣੇ, ਉਹਨਾਂ 'ਚੋਂ ਅਸੀਂ ਤਾਜਪੁਰ ਵਾਲੇ ਤੇ ਜਾਵਾਂਗੇ, ਜੇ ਸਾਨੂੰ ਰੋਕਣਗੇ ਅਸੀਂ ਤਾਂ ਵੀ ਜਾਵਾਂਗੇ। ਤੇ ਪਰ ਅਸੀਂ ਹੁਣ ਮੈਂ ਉਹਨਾਂ ਨੇ ਬਾਰ-ਬਾਰ ਨੌਜਵਾਨਾਂ ਨੂੰ ਬੇਨਤੀ ਕੀਤੀ ਆ, ਖਾਸ ਤੌਰ ਤੇ ਨਿਹੰਗ ਸਿੰਘ ਜਥੇਬੰਦੀਆਂ ਦੇ ਜਿਹੜੇ ਆਗੂ ਨੇ ਉਹਨਾਂ ਨੂੰ ਬੇਨਤੀ ਕੀਤੀ ਆ ਭਈ ਕਿਸੇ ਵੀ ਪੁਲਿਸ ਵਾਲੇ ਦੇ ਉੱਤੇ ਹੱਥ ਨਾ ਚੱਕਿਆ ਜਾਵੇ ਤੇ ਕਾਨੂੰਨ ਹੱਥ 'ਚ ਨਾ ਲਿਆ ਜਾਵੇ, ਕਿਉਂਕਿ ਸਰਕਾਰ ਇਹ ਚਾਹੁੰਦੀ ਆ ਭਈ ਇਹਨੂੰ ਅਮਨ ਕਾਨੂੰਨ ਦਾ ਮਸਲਾ ਬਣਾ ਦਿੱਤਾ ਜਾਵੇ। ਕਾਲੇ ਪਾਣੀਆਂ ਦੇ ਜਾਂ ਜਿਹੜਾ ਦੂਸ਼ਿਤ ਪਾਣੀ ਆ ਉਹਦੇ ਉੱਤੋਂ ਇਹਦਾ ਜਿਹੜਾ ਮੂੰਹ ਮੋੜ ਕੇ ਦੂਜੇ ਪਾਸੇ ਨੂੰ ਇਹਦਾ ਮੁਹਾਨ ਕਰ ਦਿੱਤਾ ਜਾਵੇ, ਇਹ ਉਹਨਾਂ ਦਾ ਯਤਨ ਆ ਜੀ।
ਇਹ ਜੇ ਯਤਨ ਇਹ ਬਣ ਗਿਆ ਜਾਂ ਗੱਲ ਇੱਧਰ ਨੂੰ ਚੱਲ ਗਈ, ਪੰਜਾਬੀ ਵਰਸਸ ਪ੍ਰਵਾਸੀ ਵਾਲਾ ਮਾਮਲਾ ਉੱਭਰ ਗਿਆ, ਤਾਂ ਜਿਹੜਾ ਫੋਕਸ ਹੈ ਜਿਹੜਾ ਗੰਦੇ ਪਾਣੀ ਦਾ ਜਾਂ ਕਾਲੇ ਪਾਣੀ ਦਾ, ਉਹਦੇ ਨਾਲ ਮਾਮਲਾ ਤਾਂ ਦੂਜੇ ਪਾਸੇ ਤਿਲਕ ਜਾਏਗਾ।
ਬਿਲਕੁਲ, ਪਰ ਮੈਂ ਦੇਖਿਆ ਵੀ ਜਿਹੜੇ ਇਸ ਮੋਰਚੇ ਦੇ ਆਗੂ ਵੀ ਨੇ ਉਹਨਾਂ ਦੀ ਸੁਰ ਵੀ ਜਿਹੜੀ ਆ ਉਹ ਪ੍ਰਵਾਸੀ ਮਜ਼ਦੂਰਾਂ ਪ੍ਰਤੀ ਥੋੜੀ ਜ਼ਿਆਦਾ ਤਿੱਖੀ ਰਹੀ ਆ, ਕਿਉਂਕਿ ਪਿਛਲੇ ਦਿਨੀ ਤੁਹਾਨੂੰ ਪਤਾ ਮੋਹਾਲੀ ਦੇ ਵਿੱਚ ਜਿਹੜੀਆਂ ਉਹ ਘਟਨਾਵਾਂ ਵਾਪਰੀਆਂ ਸੀਗੀਆਂ ਜਿਹਦੇ 'ਚ ਦੋ ਨੌਜਵਾਨਾਂ ਦੀ ਜਾਨ ਚਲੀ ਗਈ, ਉਸ ਨੂੰ ਮੁੱਦਾ ਬਣਾ ਕੇ ਤੇ ਅੱਜ ਵਾਲੇ ਮੋਰਚੇ ਦੇ ਵਿੱਚੋਂ ਬਲਕਿ ਮੈਨੂੰ ਵੀ ਲੱਗਿਆ ਵੀ ਪਾਣੀਆਂ ਵਾਲੀ ਗੱਲ ਜਿਹੜੀ ਆ ਉਹ ਥੋੜੀ ਡਿਲੂਟ ਹੋ ਗਈ ਤੇ ਉਲਟਾ ਵੀ ਪੰਜਾਬ ਦੇ ਵਿੱਚ ਜਿਵੇਂ ਗੁਆਂਢੀ ਰਾਜਾਂ ਦੇ ਵਿੱਚ ਹਰਿਆਣੇ ਵਾਲਿਆਂ ਨੇ ਰਿਜ਼ਰਵੇਸ਼ਨ ਦਿੱਤੀ ਆ, ਰਾਜਸਥਾਨ ਵਾਲਿਆਂ ਨੇ, ਸੌਰੀ ਹਿਮਾਚਲ ਵਾਲਿਆਂ ਨੇ ਕਾਨੂੰਨ ਬਣਾਏ ਨੇ, ਪੰਜਾਬ 'ਚ ਅਜਿਹਾ ਹੀ ਇੱਕ ਕਾਨੂੰਨ ਬਣਾਉਣ ਦੀ ਮੰਗ ਉੱਠੀ ਆ ਬਈ ਤਾਂ ਕਿ ਪ੍ਰਵਾਸੀ ਮਜ਼ਦੂਰਾਂ ਦਾ ਜਿਹੜਾ ਦਾਖਲਾ ਉਹਦੇ ਉੱਤੇ ਸੀਮਿਤ ਕੀਤਾ ਜਾਵੇ, ਉਹਨਾਂ ਨੂੰ ਰੋਕ ਲਿਆ ਜਾਵੇ ਤੇ ਇੱਥੇ ਜਿਹੜੀਆਂ ਨੌਕਰੀਆਂ ਨੇ ਉਹਦੇ 'ਚ ਪੰਜਾਬੀਆਂ ਨੂੰ, ਹਾਲਾਂਕਿ ਆਪਾਂ ਦੇਖਿਆ ਪਿਛਲੇ ਦਿਨੀ ਜੰਮੂ ਜੀ ਵੀ ਜਿਹੜੀਆਂ PSPCL ਦੇ ਵਿੱਚ ਜਿਹੜੀਆਂ ਕੁਝ ਨੌਕਰੀਆਂ ਸੀਗੀਆਂ ਉਹਦੇ ਵਿੱਚ ਵੱਡੀ ਗਿਣਤੀ ਹਿਮਾਚਲ ਤੇ ਹਰਿਆਣੇ ਦੇ ਨੌਜਵਾਨਾਂ ਨੂੰ ਥਾਂ ਮਿਲੀ ਆ। ਤੇ ਮੈਂ ਵੀ ਇੱਕ ਦੋ ਪੀਸੀ ਜਿਹੜੇ ਅਧਿਕਾਰੀ ਸੀ ਉਹਨਾਂ ਨਾਲ ਅਨਅਫੀਸ਼ੀਅਲ ਗੱਲ, ਮਤਲਬ ਉਹੀ ਸਰਸਰੀ ਗੱਲਬਾਤ ਕੀਤੀ, ਕੋਈ ਉਹਨਾਂ ਤੋਂ ਅਫੀਸ਼ੀਅਲ ਨਹੀਂ ਮੈਂ ਪੁੱਛਿਆ। ਸਰਸਰੀ ਗੱਲਬਾਤ ਦੇ ਵਿੱਚ ਉਹਨਾਂ ਨੇ ਦੱਸਿਆ ਵੀ ਜਿਹੜੇ ਨੌਜਵਾਨ ਮੁੰਡੇ ਪਹਿਲਾਂ ਇੱਥੇ ITIਆਂ ਦੇ ਵਿੱਚ ਦਾਖਲ ਹੁੰਦੇ ਸੀਗੇ ਜਾਂ ਇਲੈਕਟ੍ਰੀਸ਼ੀਅਨ ਦਾ ਕੋਰਸ ਕਰਦੇ ਸੀ ਜਾਂ ਵਾਇਰਮੈਨ ਦਾ ਕੋਰਸ ਕਰਦੇ ਸੀ, ਉਹਨਾਂ ਚੋਂ ਬਹੁਤੇ ਜਿਹੜੇ ਨੇ ਉਹ ਪੜ੍ਹਾਈ ਲਈ ਵਿਦੇਸ਼ ਚਲੇ ਗਏ, ਇੱਥੇ ਐਲੀਜੀਬਲ ਬੰਦਿਆਂ ਦੀ ਹੀ ਕਮੀ ਪੈਦਾ ਹੋ ਗਈ ਹੈ। ਇਹ ਗੱਲ ਮੈਨੂੰ ਉਹਨਾਂ ਅਧਿਕਾਰੀਆਂ ਨੇ ਦੱਸੀ। ਤੇ ਫਿਰ ਜੇ ਕੁਦਰਤੀ ਗੱਲ ਆ, ਜੇ ਉਹਨਾਂ ਦੀ ਕਮੀ ਪੈਦਾ ਹੋਈ ਆ ਤਾਂ ਫਿਰ ਉਹ ਖੱਪਾ ਤਾਂ ਦੂਜੇ ਸੂਬਿਆਂ ਦੇ ਵਿੱਚੋਂ ਭਰਿਆ ਜਾਊਗਾ ਹੀ ਤੇ ਉਹਦਾ ਨੁਕਸਾਨ ਤਾਂ ਪੰਜਾਬ ਨੂੰ ਹੋਏਗਾ ਹੀ।
ਪਰ ਇਸ ਵਾਰ ਤਾਂ ਜਿਹੜੇ ਕਾਲਜ ITI ਆ ਫੇਰ ਦੁਬਾਰਾ ਭਰ ਗਏ ਆ, ਕਿਉਂਕਿ ਜੇ ਉਹ ਟਾਈਟ ਹੋਇਆ ਬਾਹਰ ਦਾ ਇਹਨਾਂ ਦਾ।
ਹੁਣ ਰੌਣਕ ਪਰਤੀ ਆ,
ਹਾਂਜੀ,
ਹੁਣ ਰੌਣਕ ਪਰਤੀ ਆ। ਬਿਲਕੁਲ ਤੁਹਾਡੀ ਗੱਲ ਜਾਇਜ਼ ਹੈ, ਕਿਉਂਕਿ ਮੈਂ ਜਿੱਥੇ ਰਹਿਣਾ ਇੱਥੇ ਸਾਡੇ ਸੁਧਾਰ ਕਾਲਜ ਬਹੁਤ ਮਸ਼ਹੂਰ ਕਾਲਜ ਆ, ਬਹੁਤ ਪੁਰਾਣਾ ਕਾਲਜ ਆ, ਤਕਰੀਬਨ 5-6 ਦਹਾਕਿਆਂ ਤੋਂ ਚੱਲਦਾ ਕਾਲਜ ਆ ਔਰ ਇਹਦੀ ਸਮਰੱਥਾ ਵੀ ਕਾਫੀ ਵੱਡੀ ਆ। ਮਤਲਬ ਯੂਨੀਵਰਸਿਟੀ ਤਾਂ ਚਲੋ ਵੱਡੀ ਗੱਲ ਹੁੰਦੀ ਆ, ਪਰ ਕਿਸੇ ਜਿਹੜੀਆਂ ਪ੍ਰਾਈਵੇਟ ਯੂਨੀਵਰਸਿਟੀਆਂ ਨੇ ਉਹਨਾਂ ਨਾਲੋਂ ਛੋਟਾ ਨਹੀਂ ਹੈ ਇਹ ਕਾਲਜ, ਉਹਨਾਂ ਦੇ ਬਰਾਬਰ ਦਾ ਵਾ, ਉਹਨਾਂ ਨਾਲ ਮੱਥਾ ਲਾਉਣ ਦੇ ਯੋਗ ਆ। ਪਰ ਇਹਦੇ ਬਾਵਜੂਦ ਅਸੀਂ ਦੇਖਿਆ ਪਿਛਲੇ ਸਮਿਆਂ ਦੇ ਵਿੱਚ ਇੱਥੇ ਬਿਜਲੀ ਦਾ ਬਿੱਲ ਦੇਣ ਤੱਕ ਦੀ ਨੌਬਤ ਆ ਗਈ ਸੀ ਵੀ ਉਹਨਾਂ ਤੋਂ ਬਿਜਲੀ ਦਾ ਬਿੱਲ ਤੱਕ ਨਹੀਂ ਸੀ ਦੇ ਹੋ ਰਿਹਾ, ਤੇ ਇੰਨਾ ਆਰਥਿਕ ਮੰਦਵਾੜਾ ਜਿਹਦੇ ਕਰਕੇ ਜਿਹੜੀਆਂ ਅਧਿਆਪਕਾਂ ਦੀਆਂ ਪੱਕੀਆਂ ਨੌਕਰੀਆਂ ਨੇ ਉਹ ਬਹੁਤ ਘੱਟ ਗਈਆਂ ਨੇ, ਤੇ ਜਿਹੜੇ ਮੈਨੇਜਮੈਂਟ ਵੱਲੋਂ ਰੱਖੇ ਗਏ ਅਧਿਆਪਕ ਸੀ ਉਹਨਾਂ ਨੂੰ ਬਹੁਤ ਹੀ ਨਿਗੂਣੀਆਂ ਤਨਖਾਹਾਂ ਦੇ ਕੇ ਜਿਹੜਾ ਡੰਗ ਟਪਾਈ ਕੀਤੀ ਜਾ ਰਹੀ ਆ। ਤੇ ਇਸ ਵਾਰ ਜ਼ਰੂਰ ਰੌਣਕ ਪਰਤੀ ਆ ਜੀ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਖਿਆਲ ਜਿਹੜਾ ਸੰਕਟ ਇੱਥੇ ਆਇਆ ਸੀਗਾ, ਪੈਦਾ ਹੋਇਆ, ਮੇਰੇ ਖਿਆਲ ਉਹਨੂੰ ਹੱਲ ਕਰਨ 'ਚ ਮਦਦ ਮਿਲੇਗੀ। ਨੌਕਰੀਆਂ ਦੇ ਵਿੱਚ ਫੇਰ ਪੰਜਾਬ ਨੂੰ ਅੱਗੇ ਮੇਰੇ ਖਿਆਲ ਪਹਿਲਾ ਜਿਹੜਾ ਹਿੱਸਾ ਮਿਲਣ ਲੱਗ ਜਾਏਗਾ।
ਬਿਲਕੁਲ ਇਹ ਮਿਲਣਾ ਵੀ ਚਾਹੀਦਾ ਔਰ ਮਿਲਣ ਲੱਗ ਵੀ ਜਾਏਗਾ, ਪਰ ਜਿਹੜੀ ਨੌਜਵਾਨਾਂ ਦੇ ਪ੍ਰਵਾਸ ਦੀ ਸਮੱਸਿਆ ਸੀ, ਜਿਹੜੀ ਪਿਛਲੇ ਸਮੇਂ 'ਚ ਬਹੁਤ ਇੱਕ ਕਿਸਮ ਦਾ ਕਹੀਏ ਵੀ ਵਿਰਾਟ ਰੂਪ ਹੀ ਧਾਰਨ ਕਰ ਗਈ ਸੀ, ਵੀ ਪਿੰਡਾਂ ਦੇ ਪਿੰਡ ਜਿਹੜੇ ਨੇ, ਹੁਣ ਅਸੀਂ ਅੱਗੇ ਦੇਖਦੇ ਸੀ ਵੀ ਦੁਆਬੇ ਦੇ ਵਿੱਚ ਵੱਡੀਆਂ ਵੱਡੀਆਂ ਕੋਠੀਆਂ ਨੂੰ ਤਾਲੇ ਲਮਕਦੇ ਸੀ ਤੇ ਜਾਂ ਉੱਥੇ ਕੋਈ ਦੋ ਬਜ਼ੁਰਗ ਬੈਠੇ ਉਹਨਾਂ ਦੀ ਰਾਖੀ ਕਰਦੇ ਸੀ, ਜਾਂ ਰਿਸ਼ਤੇਦਾਰਾਂ ਨੂੰ ਸੰਭਾਲੀਆਂ ਹੋਈਆਂ ਨੇ, ਜਾਂ ਪ੍ਰਵਾਸੀ ਮਜ਼ਦੂਰ ਉਹਨਾਂ ਦੇ ਵਿੱਚ ਰਹਿੰਦੇ ਸੀ। ਹੁਣ ਮਾਲਵੇ ਦੇ ਵਿੱਚ ਵੀ ਅਜਿਹੇ ਹੀ ਮਤਲਬ ਹਾਲਾਤ ਬਣੇ ਹੋਏ ਨੇ, ਚਾਹੇ ਉਹ ਲੁਧਿਆਣਾ ਜ਼ਿਲ੍ਹਾ ਹੋਵੇ, ਚਾਹੇ ਮੋਗਾ ਹੋਵੇ, ਚਾਹੇ ਹੁਣ ਬਠਿੰਡਾ ਹੋਵੇ, ਜਾਂ ਫਿਰੋਜ਼ਪੁਰ ਤੇ ਫਾਜ਼ਿਲਕਾ ਵਰਗੇ ਜਿਹੜੇ ਜ਼ਿਲ੍ਹੇ ਨੇ ਉਹਨਾਂ ਦੇ ਵਿੱਚ ਵੀ ਅਜਿਹੇ ਹਾਲਾਤ ਬਣੇ ਹੋਏ ਨੇ ਵੀ ਘਰਾਂ ਦੇ ਘਰ ਖਾਲੀ ਪਏ ਨੇ ਤੇ ਨੌਜਵਾਨ ਮੁੰਡੇ ਕੁੜੀਆਂ ਜਿਹੜੇ ਨੇ ਉਹ ਆਪਣੇ ਚੰਗੇ ਭਵਿੱਖ ਦੀ ਆਸ ਨਾਲ ਵਿਦੇਸ਼ਾਂ ਵੱਲ ਨੂੰ ਪ੍ਰਵਾਸ ਕਰਦੇ ਨੇ, ਜ਼ਮੀਨਾਂ ਵੇਚ ਕੇ, ਗਹਿਣੇ ਆਪਣੇ ਕਰਜ਼ੇ ਚੁੱਕ ਕੇ, ਹੋਰ ਮਤਲਬ ਹਰ ਹੀਲਾ ਹਰਬਾ ਵਰਤ ਕੇ ਉਹ ਵਿਦੇਸ਼ ਜਾਣਾ ਚਾਹੁੰਦੇ ਨੇ ਜੀ।
ਅੱਜ ਦਾ ਜਿਹੜਾ ਐਕਸ਼ਨ ਹੋਇਆ, ਕਾਲੇ ਪਾਣੀਆਂ ਦਾ ਮੁੱਦਾ ਜਿਹਨੇ ਪੰਜਾਬ ਨੂੰ ਬਹੁਤ ਬਿਮਾਰੀਆਂ ਨਾਲ ਜਕੜ ਲਿਆ, ਕੀ ਉਹਦੇ ਤੇ ਫੋਕਸ ਹੋਏਗਾ ਕਿ ਕਾਲੇ ਪਾਣੀਆਂ ਦਾ ਜਿਹੜਾ ਮਾਮਲਾ ਇਹ ਹੱਲ ਹੋਣ 'ਚ ਕਿੰਨੀ ਕੁ ਮਦਦ ਮਿਲੇਗੀ?
ਉਹਨਾਂ ਨੇ ਕਿਹਾ ਬਾਰ-ਬਾਰ ਵੀ ਅਧਿਕਾਰੀਆਂ ਨੇ ਵੀ ਤੁਹਾਡੀ ਗੱਲਬਾਤ ਕਰਾਉਂਦੇ ਆ। ਮੈਨੂੰ ਇਹ ਲੱਗਦਾ ਵੀ ਜਿਹੜੀਆਂ ਕੋਈ ਕਮੇਟੀਆਂ ਵਗੈਰਾ ਬਣੀਆਂ ਨੇ ਸ਼ਾਇਦ ਉਹਦੇ 'ਚ ਉਹਨਾਂ ਨੂੰ ਮੈਂਬਰ ਵਗੈਰਾ ਲੈ ਲੈਣਗੇ ਜਾਂ ਆਉਣ ਵਾਲੇ ਦਿਨਾਂ 'ਚ। ਪਰ ਜਿਹੜੇ ਉਹ ਆਗੂ ਨੇ, ਖਾਸ ਤੌਰ ਤੇ ਜਿਵੇਂ ਤੁਸੀਂ ਪਿਛਲੇ ਦਿਨ ਦੇਖਿਆ ਹੋਊਗਾ ਜੰਮੂ ਜੀ, ਜਿਹੜੇ ਆਪ ਦੇ ਵਿਧਾਇਕ ਨੇ ਗੋਗੀ, ਉਹਨਾਂ ਨੇ ਵੀ ਇਹ ਮੰਗ ਕੀਤੀ ਸੀ ਵੀ 650 ਕਰੋੜ ਰੁਪਈਆ ਤਕਰੀਬਨ ਜਿਹੜਾ ਗੰਦੇ ਨਾਲੇ ਦੀ ਸਫਾਈ ਲਈ ਜਾਂ ਬੁੱਢੇ ਨਾਲੇ ਦੀ ਸਫਾਈ ਲਈ ਆਇਆ, ਉਹਦੇ ਚੋਂ ਜਿਹੜੀ ਵੱਡੀ ਰਕਮ ਹੈ ਉਹ ਭੰਗੋਰਿਆਂ ਰਾਹੀਂ ਜਿਹੜੀ ਆ ਉਹ ਖਿੱਚ ਲਈ ਗਈ ਆ। ਉਹ ਹਕੀਕਤ ਦੇ ਵਿੱਚ ਧਰਤੀ ਦੇ ਉੱਤੇ ਕਿਤੇ ਸਾਹਮਣੇ ਲੱਗੀ ਹੋਈ ਦਿਖਾਈ ਨਹੀਂ ਦਿੰਦੀ ਹੈ। ਤੇ ਉਹਨਾਂ ਨੇ ਇਹਦੀ ਸੀਬੀਆਈ ਜਾਂਚ ਦੀ ਮੰਗ ਵੀ ਕੀਤੀ ਸੀਗੀ। ਤੇ ਅੱਜ ਜਿਹੜੇ ਮੋਰਚੇ ਦੇ ਆਗੂ ਸੀ, ਉਹਨਾਂ ਨੇ ਵੀ ਇਸ ਮੰਗ ਨੂੰ ਉਹਦਾ ਉਭਾਰਿਆ ਵੀ ਇੰਨਾ ਪੈਸਾ ਖਰਚ ਹੋਣ ਦੇ ਬਾਵਜੂਦ ਇੱਥੇ ਕੱਤੀ ਤਾਂ ਅਜੇ ਪੂਣੀ ਨਹੀਂ ਹੈ ਤੇ ਹਾਲਾਤ ਤਾਂ ਪਹਿਲਾਂ ਨਾਲੋਂ ਵਿਗੜ ਗਏ ਨੇ ਸੁਧਾਰਨ ਦੀ ਬਜਾਏ। ਤੇ ਉਂਝ ਜੇ ਦੇਖੀਏ ਤਾਂ ਉਂਗਲ ਅੱਜ ਦੇ ਮੋਰਚੇ ਦੌਰਾਨ ਬਾਬਾ ਸੀਚੇਵਾਲ ਵੱਲ ਨੂੰ ਵੀ ਉੱਠਦੀ ਦਿਖਾਈ ਦਿੱਤੀ, ਜਿਹੜੇ ਪੰਜਾਬ ਦੇ ਵਿੱਚ ਪਹਿਲਾਂ ਵਾਤਾਵਰਣ ਪ੍ਰੇਮੀਆਂ ਦੇ ਤੌਰ ਤੇ ਜਾਂ ਉਹ ਰਾਜ ਸਭਾ ਦੇ ਮੈਂਬਰ ਵੀ ਬਣੇ ਨੇ, ਹੁਣ ਉਹਨਾਂ ਦਾ ਪੰਜਾਬ ਦੇ ਵਿੱਚ ਬੜਾ ਨਾਂ ਚੱਲਦਾ ਸੀ।
ਗਿੱਲ ਸਾਹਿਬ, ਤੁਸੀਂ ਸਹੀ ਸਮੇਂ ਮੈਂ ਇਹੀ ਸਵਾਲ ਇਹ ਕਰਨ ਵਾਲਾ ਸੀ ਤੁਹਾਨੂੰ ਵੀ ਰਾਜ ਸਭਾ ਮੈਂਬਰ ਬਾਬਾ ਬਲਬੀਰ ਸਿੰਘ ਸੀਚੇਵਾਲ ਦੀ ਕੀ ਭੂਮਿਕਾ ਇਹਦੇ ਵਿੱਚ, ਉਹ ਵੀ ਇਹ ਮਾਮਲੇ ਉਠਾਉਂਦੇ ਰਹੇ ਆ।
ਜੀ। ਕੱਲ ਤੋਂ ਲਗਾਤਾਰ ਦੇਖ ਰਿਹਾ ਭਈ ਲੱਖੇ ਸਿਧਾਣੇ ਨੂੰ ਵੀ ਜਦੋਂ ਇਹ ਸਵਾਲ ਪੁੱਛਿਆ ਗਿਆ ਬਈ ਤੁਸੀਂ ਬਾਬਾ ਸੀਚੇਵਾਲ ਬਾਰੇ, ਸੰਤ ਸੀਚੇਵਾਲ ਬਾਰੇ ਤੁਹਾਡੇ ਕੀ ਰਾਏ ਆ, ਉਹਨੇ ਕਿਹਾ ਵੀ ਅਸੀਂ ਤਾਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਵੀ ਉਹ ਆਉਣ, ਇਸ ਨੂੰ ਆਪਦੇ ਅਗਵਾਈ ਕਰਨ, ਲੜਨ ਇਹਦੇ ਉੱਤੇ। ਪਰ ਉਹ ਕਹਿੰਦੇ ਵੀ ਹੁਣ ਤਾਂ ਉਹ ਸਰਕਾਰ 'ਚ ਕਿਸਮ ਦੇ ਸ਼ਾਮਲ ਹੋ ਗਏ ਨੇ ਤੇ ਹੁਣ ਉਹ ਸਰਕਾਰ ਦਾ ਪੱਖ ਜ਼ਿਆਦਾ ਪੂਰਦੇ ਨੇ, ਹੁਣ ਉਹ ਲੋਕਾਂ ਦੇ ਨਾਲੋਂ ਟੁੱਟ ਚੁੱਕੇ ਨੇ।
ਪਰ ਸਰਕਾਰ ਨੇ ਕੋਈ ਪਾਬੰਦੀ ਤਾਂ ਨਹੀਂ ਲਾਈ, ਉਹ ਮਾਮਲੇ ਤਾਂ ਉਠਾ ਸਕਦੇ। ਰਾਜ ਸਭਾ ਦੇ ਵਿੱਚ ਵੀ ਉਹਨਾਂ ਨੇ ਇੱਕ ਅੱਧੀ ਵਾਰ ਇਹ ਮਾਮਲੇ ਉਠਾਉਣ ਦੀ ਕੋਸ਼ਿਸ਼ ਕੀਤੀ ਹੈ। ਇਹ ਮਾਮਲਾ ਤਾਂ ਉੱਠਣਾ ਚਾਹੀਦਾ ਕਿਉਂਕਿ ਪੰਜਾਬੀਆਂ ਦੀ ਸਿਹਤ ਨਾਲ ਜੁੜਿਆ ਹੋਇਆ ਮਸਲਾ ਹੈ, ਸਿਹਤ ਦਾ ਬਹੁਤ ਵੱਡਾ ਨੁਕਸਾਨ ਜਿਹੜਾ ਹੋ ਰਿਹਾ।
ਜੰਮੂ ਜੀ, ਜਿਹੜੀ ਪਿਛਲੇ ਦਿਨਾਂ ਦੇ ਵਿੱਚ ਆਪਾਂ ਦੇਖਿਆ ਸੀਗਾ, ਜਿਹੜੀ ਉਹ ਫਿਰੋਜ਼ਪੁਰ ਵਾਲੀ ਮਿੱਲ ਦਾ ਰੌਲਾ ਪਿਆ, ਜਿੱਥੇ ਕਾਫੀ ਲੰਬਾ ਮੋਰਚਾ ਵੀ ਚੱਲਿਆ ਤੇ ਉੱਥੇ ਜਾਂਚ ਵਗੈਰਾ ਵੀ ਹੋਈ, ਕਮੇਟੀਆਂ ਬਣੀਆਂ, ਜਿਹੜੇ ਕੁਛ ਇਸ ਮਾਮਲੇ ਨਾਲ ਜੁੜੇ ਹੋਏ ਵਿਗਿਆਨੀ ਸੀ ਉਹਨਾਂ ਦੀਆਂ ਵੀ ਕਮੇਟੀਆਂ, ਉਹਨਾਂ ਨੇ ਜਾਂਚ ਕੀਤੀ, ਸੈਂਪਲ ਲਏ, ਬੜਾ ਕੁਛ ਹੋਇਆ।
ਹਾਂਜੀ।
ਉੱਥੇ ਵੀ ਸੰਤ ਸੀਚੇਵਾਲ ਜਿਹੜੇ ਨੇ ਬਲਬੀਰ ਸਿੰਘ, ਉਹਨਾਂ ਦੀ ਭੂਮਿਕਾ ਕੋਈ ਬਹੁਤੀ ਚੰਗੀ ਨਹੀਂ ਰਹੀ ਉਹਦੇ ਉੱਤੇ, ਉੱਥੇ ਵੀ ਉਂਗਲ ਉੱਠਦੀ ਰਹੀ, ਉਹ ਮਿੱਲ ਮਾਲਕਾਂ ਦਾ ਤੇ ਸਰਕਾਰ ਦਾ ਪੱਖ ਪੂਰਦੇ ਹੀ ਦਿਖਾਈ ਦਿੱਤੇ। ਇੱਥੇ ਵੀ ਹਾਲਾਤ ਉਹੋ ਜਿਹੇ ਹੀ।
ਚਲੋ ਇਹ ਤਾਂ ਜਦੋਂ ਵੀ ਸੀਚੇਵਾਲ ਹੁਣ ਮਿਲਣਗੇ, ਅਸੀਂ ਇਹ ਸਵਾਲ ਜ਼ਰੂਰ ਉਹਨਾਂ ਤੇ ਰੇਜ ਕਰਾਂਗੇ ਵੀ ਆਹ ਮਸਲਾ ਹੈ, ਇਸ ਮਾਮਲੇ ਨੂੰ ਤੁਸੀਂ ਆਪਣੇ ਆਪ ਨੂੰ ਤੁਹਾਡੀ ਵਚਨਬੱਧਤਾ ਵੀ ਮੈਂ ਪੰਜਾਬ ਦਾ ਵਾਤਾਵਰਨ ਸਾਫ਼ ਕਰਨਾ, ਪਾਣੀ ਸਾਫ਼ ਕਰਨਾ, ਤੇ ਇਸ ਮਾਮਲੇ ਦੇ ਉੱਪਰ ਤੁਹਾਡੀ ਪੋਜੀਸ਼ਨ ਜਿਹੜੀ ਹੈ ਉਹਨੂੰ ਸਾਫ਼ ਕਰਨਾ ਚਾਹੀਦਾ ਤੁਹਾਨੂੰ।
ਬਿਲਕੁਲ, ਦਿਨੋਂ ਦਿਨ ਖਰਾਬ ਹੋ ਰਹੀ ਹੈ ਸਗੋਂ, ਮੈਂ ਤਾਂ ਇਹ ਕਹਿ ਸਕਦਾ, ਕਿਉਂਕਿ ਜਿੰਨਾ ਕੁ ਅਸੀਂ ਦੇਖ ਰਹੇ ਹਾਂ, ਖਾਸ ਤੌਰ ਤੇ ਲੋਕਾਂ ਦੇ ਵਿੱਚ ਜਿਹੜਾ ਉਹਨਾਂ ਦਾ ਇੱਕ ਪੁਰਾਣਾ ਇਮੇਜ ਬਣਿਆ ਹੋਇਆ ਸੀ, ਜਿਹੜੀ ਉਹਨਾਂ ਦੀ ਇੱਕ ਸਾਫ਼ ਸੁਥਰੀ ਦਿੱਖ ਸੀਗੀ, ਉਹਦੇ ਉੱਤੇ ਉਂਗਲਾਂ ਜ਼ਰੂਰ ਉੱਠੀਆਂ ਨੇ, ਇਹ 'ਚ ਕੋਈ ਸ਼ੱਕ ਨਹੀਂ ਹੈ।
ਠੀਕ।
ਔਰ ਜਿਹੜੀ ਉਹਨਾਂ ਦੀ ਭੂਮਿਕਾ ਵੀ ਆ ਉਹ ਕਈ ਵਾਰੀ ਸ਼ੱਕ ਦੇ ਘੇਰੇ 'ਚ ਆ ਜਾਂਦੀ ਆ।
ਠੀਕ।
ਸੋ ਗਿੱਲ ਸਾਹਿਬ, ਤੁਸੀਂ ਇਹ ਸ਼ੋਅ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਅੱਗੇ ਵੀ ਇਹਦੇ ਤੇ ਨਿਗਾਹ ਰੱਖਣੀ ਹੈ ਵੀ ਮੋਰਚਾ ਜਿਹੜਾ ਲੱਗਾ ਹੈ ਕਿੰਨੇ ਚਿਰ ਲਈ ਲੱਗੇਗਾ, ਕੀ ਹੋਏਗਾ, ਇਹਦੇ ਕੋਈ ਸਾਰਥਕ ਨਤੀਜੇ ਨਿਕਲਣਗੇ, ਉਹਨਾਂ ਤੱਕ ਅਸੀਂ ਉਡੀਕ ਕਰਾਂਗੇ। ਤੁਹਾਡਾ ਸ਼ੋਅ ਜੁੜਨ ਲਈ ਬਹੁਤ ਬਹੁਤ ਸ਼ੁਕਰੀਆ।
ਬਹੁਤ ਮਿਹਰਬਾਨੀ ਜੀ। ਅਸੀਂ ਅੱਜ ਵੀ ਕੋਸ਼ਿਸ਼ ਕਰਾਂਗੇ, ਕਿਉਂਕਿ ਅਜੇ ਵੀ ਮਾਮਲਾ ਠੰਡਾ ਨਹੀਂ ਪਿਆ ਹੈ। ਅਜੇ ਮਤਲਬ ਸ਼ਹਿਰ ਦੇ ਵਿੱਚ ਅਜੇ ਵੀ ਤਣਾਅਪੂਰਨ ਸਥਿਤੀ ਬਣੀ ਹੋਈ ਆ। ਤੁਹਾਡੀ ਬਹੁਤ ਮਿਹਰਬਾਨੀ, ਤੁਸੀਂ ਮੈਨੂੰ ਸਮਾਂ ਦਿੱਤਾ, ਬਹੁਤ ਮਿਹਰਬਾਨੀ ਜੀ।